ਪੰਜਾਬੀ ਸਿਨੇਮੇ ਦੇ ਉੱਤੇ ਬੜੇ ਇਲਜ਼ਾਮ ਲੋਕ ਬਹੁਤ ਜਲਦੀ ਲਗਾ ਦਿੰਦੇ ਹੁੰਦੇ ਆ ਕਿ ਕਾਮੇਡੀ ਆ ਰਹੀ ਹੈ, ਕੁਝ ਮੀਨਿੰਗਫੁਲ ਨਹੀਂ ਹੈ, ਕੁਝ ਹਿਸਟੋਰਿਕ ਨਹੀਂ ਹੈ। ਇਹ ਹਿਸਟੋਰਿਕ ਬੀਬੀ ਰਜਨੀ ਦੀ ਕਹਾਣੀ ਕਿਵੇਂ ਸ਼ੁਰੂ ਹੋਈ, ਕਿਵੇਂ ਤੁਹਾਡੇ ਮਾਈਂਡ ਦੇ ਵਿੱਚ ਇਹ ਆਈਡੀਆ ਆਇਆ?
ਤੇ ਫਿਰ ਮੈਨੂੰ ਇੱਕ ਫੋਟੋ ਤੋਂ ਆਈਡੀਆ ਆਇਆ ਕਿ ਫੋਟੋ ਲੱਗੀ ਸੀ ਕਿਤੇ, ਮੈਂ ਦੇਖੀ ਬੀਬੀ ਰਜਨੀ ਜੀ ਦੀ, ਤੇ ਫਿਰ ਮੈਂ ਆਪਣੀ ਟੀਮ ਦੇ ਨਾਲ ਗੱਲ ਕੀਤੀ ਕਿ ਮੈਂ ਕਿਹਾ ਇੱਕ ਆਹ ਟੌਪਿਕ ਆ, ਜੇ ਆਪਾਂ ਇੱਥੇ ਫਿਲਮ ਬਣਾਈਏ। ਅੱਜ ਕੱਲ੍ਹ ਲੋਕੀ ਕਿਤਾਬਾਂ ਬਹੁਤ ਘੱਟ ਪੜ੍ਹਦੇ ਆ, ਅੱਜ ਕੱਲ੍ਹ ਲੋਕੀ ਦੇਖਦੇ ਆ।
ਬੀਬੀ ਰਜਨੀ ਦਾ ਜਦੋਂ ਕਰੈਕਟਰ ਚੂਜ਼ ਕਰਨਾ ਸੀਗਾ, ਕਿਦੇ ਕਿਦੇ ਫਸਟ ਹੀ ਇਹਨਾਂ ਨੂੰ ਚੂਜ਼ ਕਰ ਲਿਆ ਗਿਆ ਜਾਂ ਪਹਿਲਾਂ ਦੋ ਤਿੰਨ ਚੋਇਸਿਸ ਰੱਖਿਆ ਗਿਆ ਕਿ ਇਹ ਐਕਟਰੈਸ ਅੱਛਾ ਕਿਰਦਾਰ ਨਿਭਾ ਸਕਦੇ ਆ? ਪੰਜਾਬੀ ਸਿਨੇਮੇ ਦੇ ਵਿੱਚ ਇੱਕ ਹੋਰ ਮੈਂ ਕਹਾਂਗੀ ਕਿ ਸ਼ੁਰੂਆਤ ਅਜਿਹੀ ਹੋਈ ਹੈ, ਉਹ ਇਤਿਹਾਸ ਜੋ ਕਿ ਵਿਸਰਦਾ ਜਾ ਰਿਹਾ ਸੀ, ਉਸ ਇਤਿਹਾਸ ਨੂੰ ਬਚਾਉਣ ਦਾ ਯਤਨ ਜਿਹੜਾ ਉਹ ਕੀਤਾ ਜਾ ਰਿਹਾ ਹੈ। ਬੀਬੀ ਰਜਨੀ ਦੀ ਕਹਾਣੀ ਖਾਸ ਕਰਕੇ ਸਾਡੀ ਜਿਹੜੀ ਜਨਰੇਸ਼ਨ ਹੈ, ਉਹਨਾਂ ਨੇ ਬਚਪਨ ਦੇ ਵਿੱਚ ਆਪਦੀਆਂ ਦਾਦੀਆਂ ਨਾਨੀਆਂ ਤੋਂ ਜ਼ਰੂਰ ਸੁਣੀ ਹੋਏਗੀ, ਪਰ ਉਸ ਕਹਾਣੀ ਨੂੰ ਇੱਕ ਸਿਨੇਮਾ ਦੇ ਰਾਹੀਂ ਪ੍ਰੈਜ਼ੈਂਟ ਕੀਤਾ ਜਾ ਰਿਹਾ ਹੈ। ਅਮਰ ਹੁੰਦਲ ਜੀ ਸਾਡੇ ਨਾਲ ਨੇ। ਹੁੰਦਲ ਜੀ, ਲਗਾਤਾਰ ਸਤਿ ਸ਼੍ਰੀ ਅਕਾਲ। ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਪੰਜਾਬੀ ਸਿਨੇਮੇ ਦੇ ਉੱਤੇ ਬੜੇ ਇਲਜ਼ਾਮ ਲੋਕ ਬਹੁਤ ਜਲਦੀ ਲਗਾ ਦਿੰਦੇ ਹੁੰਦੇ ਆ ਕਿ ਕਾਮੇਡੀ ਆ ਰਹੀ ਹੈ, ਕੁਝ ਮੀਨਿੰਗਫੁਲ ਨਹੀਂ ਹੈ, ਕੁਝ ਹਿਸਟੋਰਿਕ ਨਹੀਂ ਹੈ। ਇਹ ਹਿਸਟੋਰਿਕ ਬੀਬੀ ਰਜਨੀ ਦੀ ਕਹਾਣੀ ਕਿਵੇਂ ਸ਼ੁਰੂ ਹੋਈ, ਕਿਵੇਂ ਤੁਹਾਡੇ ਮਾਈਂਡ ਦੇ ਵਿੱਚ ਇਹ ਆਈਡੀਆ ਆਇਆ?
ਇਹ ਜੀ ਇਸ ਤੋਂ ਪਹਿਲਾਂ ਮੈਂ ਵਾਰਨਿੰਗ 1 ਤੇ ਵਾਰਨਿੰਗ 2 ਫਿਲਮਾਂ ਬਣਾਈਆਂ, ਤੇ ਮੇਰੇ ਮਦਰ ਆਂਦੇ ਕਿ ਇਹ ਸਾਡੇ ਵੇਖਣ ਵਾਲੀ ਫਿਲਮ ਨਹੀਂ ਤੇ ਮੁੰਡਿਆਂ ਖੁੰਡਿਆਂ ਵਾਲੀ ਵੇਖਣ ਵਾਲੀ, ਸਾਡੇ ਵੇਖਣ ਵਾਲੀ ਵੀ ਕੋਈ ਫਿਲਮ ਬਣਾਏਗਾ ਕਿ ਨਹੀਂ? ਤੇ ਫਿਰ ਮੈਨੂੰ ਮਤਲਬ ਮੈਂ ਸੋਚ ਪੈ ਗਿਆ ਕਿ ਮੈਂ ਐਵੇਂ ਦਾ ਕੀ ਬਣਾਵਾਂ। ਤੇ ਫਿਰ ਮੈਨੂੰ ਇੱਕ ਫੋਟੋ ਤੋਂ ਆਈਡੀਆ ਆਇਆ ਕਿ ਫੋਟੋ ਲੱਗੀ ਸੀ ਕਿਤੇ, ਮੈਂ ਦੇਖੀ ਬੀਬੀ ਰਜਨੀ ਜੀ ਦੀ, ਤੇ ਫਿਰ ਮੈਂ ਆਪਣੀ ਟੀਮ ਦੇ ਨਾਲ ਗੱਲ ਕੀਤੀ ਕਿ ਮੈਂ ਕਿਹਾ ਇੱਕ ਆਹ ਟੌਪਿਕ ਆ, ਜੇ ਆਪਾਂ ਇੱਥੇ ਫਿਲਮ ਬਣਾਈਏ। ਫਿਰ ਉੱਤੇ ਮੈਂ ਰਿਸਰਚ ਸ਼ੁਰੂ ਕੀਤੀ ਤੇ ਰਿਸਰਚ ਸ਼ੁਰੂ ਕੀਤੀ, ਧਾਲੀਵਾਲ ਸਾਹਿਬ ਜੀ ਕੋਲੇ ਆਏ, ਕਰਨ ਵੀਰਾ ਹੈ ਨਾ, ਤੇ ਫਿਰ ਇਹਨਾਂ ਨੇ ਸਪੋਰਟ ਕੀਤੀ ਕਿ ਹਾਂ ਆਪਾਂ ਬਣਾਉਂਦੇ ਹਾਂ। ਤੇ ਇਹਨਾਂ ਦੀ ਮਤਲਬ ਬਹੁਤ ਇਹਨਾਂ ਨੇ ਕਦੀ ਵੀ ਪ੍ਰੋਡਕਸ਼ਨ ਵਾਈਜ਼, ਚੀਜ਼ਾਂ ਵਾਈਜ਼ ਹਰ ਜਗ੍ਹਾ ਸਪੋਰਟ ਕੀਤੀ ਆ। BGM ਵੀ ਬਹੁਤ ਵਧੀਆ ਜਗ੍ਹਾ ਚੱਲ ਰਿਹਾ, ਜਿੱਥੋਂ ਸੰਜੇ ਲੀਲਾ ਬੰਸਾਲੀ ਦੀ ਟੀਮ ਆ ਉੱਥੋਂ BGM ਚੱਲ ਰਿਹਾ, ਹਰ ਜਗ੍ਹਾ ਸਪੋਰਟ ਕੀਤੀ ਆ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਅਸੀਂ ਪੂਰੀ ਰਿਸਰਚ ਕੀਤੀ, ਗੁਰੂ ਘਰੇ ਗਏ, ਫਿਰ ਸਾਨੂੰ ਪਤਾ ਲੱਗਿਆ ਕਿ ਹਾਂ ਇਹ ਫਿਲਮ ਬਣਾਉਣੀ ਚਾਹੀਦੀ ਆ, ਕਿਉਂਕਿ ਇਹ ਆਪਣਾ ਜਿਹੜਾ ਯੂਥ ਆ ਆਪਣਾ ਇਤਿਹਾਸ ਹੀ ਭੁੱਲਦਾ ਜਾ ਰਿਹਾ। ਅੱਜ ਕੱਲ੍ਹ ਲੋਕੀ ਕਿਤਾਬਾਂ ਬਹੁਤ ਘੱਟ ਪੜ੍ਹਦੇ ਆ, ਅੱਜ ਕੱਲ੍ਹ ਲੋਕੀ ਦੇਖਦੇ ਆ, ਠੀਕ ਹੈ ਜੀ, ਲੋਕੀ ਦੇਖਦੇ ਆ। ਅੱਜ ਆਪਾਂ ਨੂੰ ਸਾਰਿਆਂ ਨੂੰ ਰਮਾਇਣ, ਮਹਾਭਾਰਤ ਸਾਰਿਆਂ ਦੀ ਸਟੋਰੀਆਂ ਪਤਾ, ਕਿਉਂਕਿ ਉਹ ਵਿਜ਼ੂਅਲ ਚ ਆਈਆਂ ਹੋਈਆਂ।
ਆਪਾਂ ਨੂੰ ਆਪਣੇ ਜਿਹੜਾ ਇਤਿਹਾਸ ਆ ਉਹਦੇ ਬਾਰੇ ਨਹੀਂ ਪਤਾ, ਕਿਉਂਕਿ ਜਿੰਨਾ ਚਿਰ ਇਤਿਹਾਸ ਸਕਰੀਨ ਤੇ ਨਹੀਂ ਆਊਗਾ, ਅੱਜ ਕੱਲ੍ਹ ਸਾਰੀ ਜਨਰੇਸ਼ਨ ਆ ਜਿਹੜੀ ਉਹ ਟੈਲੀਵਿਜ਼ਨ ਆਹ ਚੀਜ਼ਾਂ ਦੇਖ ਰਹੀ ਆ, ਤੇ ਇਹ ਸਭ ਤੋਂ ਵੱਡਾ ਮਾਧਿਅਮ ਬਣ ਚੁੱਕਿਆ ਅੱਜ ਕੱਲ੍ਹ, ਠੀਕ ਹੈ ਜੀ। ਤੇ ਫਿਰ ਅਸੀਂ ਇਹ ਉਪਰਾਲਾ ਮਤਲਬ ਸਾਰਿਆਂ ਨੇ ਮਿਲ ਕੇ ਟੀਮ ਨੇ ਕੀਤਾ, ਤੇ ਤੁਸੀਂ ਸਾਰੇ ਸੰਯੋਗ ਮਤਲਬ ਸਾਥ ਦਿਓ, ਤੇ ਫਿਲਮ ਅਸੀਂ ਇਹ ਕਹਿੰਦੇ ਕਿ ਤੁਸੀਂ ਟੀਜ਼ਰ ਦੇਖ ਚੁੱਕੇ ਹੋ ਤੇ ਤੁਹਾਨੂੰ ਫਿਲਮ ਵੀ ਨਿਰਾਸ਼ ਨਹੀਂ ਕਰੂਗੀ।
ਅੱਛਾ, ਬੀਬੀ ਰਜਨੀ ਦਾ ਜਦੋਂ ਕਰੈਕਟਰ ਚੂਜ਼ ਕਰਨਾ ਸੀਗਾ, ਕਿਦੇ ਕਿਦੇ ਫਸਟ ਹੀ ਇਹਨਾਂ ਨੂੰ ਚੂਜ਼ ਕਰ ਲਿਆ ਗਿਆ ਜਾਂ ਪਹਿਲਾਂ ਦੋ ਤਿੰਨ ਚੋਇਸਿਸ ਰੱਖਿਆ ਗਿਆ ਕਿ ਇਹ ਐਕਟਰੈਸ ਅੱਛਾ ਕਿਰਦਾਰ ਨਿਭਾ ਸਕਦੇ ਆ?
ਨਹੀਂ ਜੀ, ਅਸੀਂ ਸਾਰਿਆਂ ਕੋਲ ਇੱਕ ਵਾਰ ਸਾਰੇ ਸ਼ਾਰਟ ਲਿਸਟ ਕੀਤੇ, ਠੀਕ ਹੈ ਜੀ, ਤੇ ਫਿਰ ਜਿਹਦੀ ਝੋਲੀ ਕਿਰਦਾਰ ਪੈਣਾ ਹੁੰਦਾ ਤੇ ਫਿਰ ਉਹ ਰੂਪੀ ਗਿੱਲ ਜੀ ਸੀ, ਤੇ ਉਹਨਾਂ ਦੀ ਝੋਲੀ ਕਿਰਦਾਰ ਪਿਆ, ਪਰ ਉਹਨਾਂ ਨੇ ਨਿਭਾਇਆ ਵੀ ਬਹੁਤ ਸੋਹਣਾ। ਹਾਂਜੀ।
ਕਿਉਂਕਿ ਅਕਸਰ ਰੂਬੀ ਆਪਣੀ ਸਾਦਗੀ ਦੇ ਲਈ ਪਹਿਚਾਨੇ ਜਾਂਦੇ ਨੇ ਕਿ ਹਨਾ, ਉਹਨਾਂ ਦੀ ਸਾਦਗੀ ਨੂੰ ਲੋਕ ਬੜਾ ਪਿਆਰ ਕਰਦੇ ਆ ਹਰ ਇੱਕ ਮੂਵੀ ਦੇ ਵਿੱਚ।
ਇਸੇ ਕਰਕੇ ਕਿਉਂਕਿ ਉਹਨਾਂ ਨੇ ਕਦੀ ਮਤਲਬ ਉਹਨਾਂ ਦੀ ਸਾਦਗੀ ਆ, ਚੀਜ਼ਾਂ ਵਾ, ਹਮੇਸ਼ਾ ਸ਼ੂਟ 'ਚ ਪੂਰੇ ਕੱਪੜਿਆਂ 'ਚ ਰਹੇ ਆ, ਤੇ ਹਮੇਸ਼ਾ ਸਾਨੂੰ ਫਿਰ ਉਹੀ ਬੈਸਟ ਕਰੈਕਟਰ ਲੱਗਿਆ ਕਿ ਹਾਂ ਬੀਬੀ ਰਜਨੀ ਵਾਸਤੇ ਇਹ ਕਰੈਕਟਰ ਸਭ ਤੋਂ ਬੈਸਟ ਹੈ।
ਅੱਛਾ, ਲੱਗਦਾ ਹੈ ਕਿ ਵਾਰਨਿੰਗ, ਵਾਰਨਿੰਗ 2 ਤੋਂ ਬਾਅਦ, ਕਿਉਂਕਿ ਇੱਕ ਪਾਸੇ ਐਕਸ਼ਨ ਮੂਵੀਜ਼, ਉਸ ਤੋਂ ਬਾਅਦ ਇਹ ਇੱਕ ਹਿਸਟੋਰਿਕ ਮੂਵੀ, ਲੱਗਦਾ ਲੋਕ ਪਿਆਰ ਦੇਣਗੇ?
ਹਾਂਜੀ, ਪੂਰੀ ਉਮੀਦ ਆ। ਮੈਨੂੰ ਵਾਰਨਿੰਗ ਤੇ ਵੀ ਪੂਰੀ ਉਮੀਦ ਸੀ ਕਿ ਲੋਕੀ ਪਿਆਰ ਦੇਣਗੇ, ਇਹਦੇ ਉੱਤੇ 200% ਉਮੀਦ ਆ ਕਿ ਹਾਂ ਮਤਲਬ ਸਾਰਿਆਂ ਨੂੰ ਬਹੁਤ ਪਸੰਦ ਆਊਗੀ।
ਅੱਛਾ, ਲੱਗਦਾ ਕਿ ਹੁਣ ਸਾਡਾ ਸਿਨੇਮਾ ਵਾਕਈ ਗਰੋ ਕਰ ਰਿਹਾ, ਕਿਉਂਕਿ ਹਮੇਸ਼ਾ ਪੰਜਾਬੀ ਸਿਨੇਮਾ ਦੇ ਉੱਤੇ ਇੱਕ ਕੁਐਸਚਨ ਮਾਰਕ ਖੜਾ ਹੋ ਜਾਂਦਾ ਸੀ ਕਿ ਇੱਕ ਚੁਟਕਲਿਆਂ ਤੋਂ ਇਲਾਵਾ, ਇੱਕ ਫਨੀ ਕਾਮੇਡੀ ਤੋਂ ਇਲਾਵਾ ਕੁਝ ਨਹੀਂ ਹੁੰਦਾ। ਜਿੱਦਾਂ ਤੁਸੀਂ ਵਾਰਨਿੰਗ ਪ੍ਰੈਜ਼ੈਂਟ ਕੀਤੀ, ਪਤਾ ਚੱਲਿਆ ਕਿ ਪੰਜਾਬੀ ਸਿਨੇਮੇ ਦੇ ਵਿੱਚ ਐਕਸ਼ਨ ਦੀ ਵੀ ਐਂਟਰੀ ਹੋ ਗਈ ਹੋਈ ਆ। ਹੁਣ ਐਕਸ਼ਨ ਤੋਂ ਬਾਅਦ ਹਿਸਟੋਰਿਕ।
ਨਹੀਂ, ਐਵੇਂ ਦੀ ਚੀਜ਼ਾਂ ਬਣਨਗੀਆਂ ਤਾਂ ਮਤਲਬ ਆਪਣਾ ਇਹਦੇ ਨਾਲ ਐਵੇਂ ਦੀ ਚੀਜ਼ਾਂ ਦੇ ਨਾਲ ਆਪਣਾ ਸਿਨੇਮਾ ਵੀ ਉੱਚਾ ਜਾਂਦਾ ਵਾ, ਚੀਜ਼ਾਂ ਉੱਤੇ ਜਾਂਦੀਆਂ ਹਨਾ ਜੀ। ਤੇ ਲੋਕੀ ਹੁਣ ਬਾਹਰ ਦੇ ਲੋਕੀ ਵੀ ਦੇਖਣਗੇ ਦੂਜੀਆਂ ਇੰਡਸਟਰੀ ਦੇ ਵਿੱਚ, ਤਮਿਲ, ਤੇਲਗੂ, ਕਿ ਹਾਂ ਪੰਜਾਬ ਵਾਲੇ ਵੀ ਚੰਗਾ ਕੰਮ ਕਰ ਰਹੇ, ਮਤਲਬ ਕੰਮ ਵਧੀਆ ਹੋ ਰਿਹਾ ਸਾਰੇ। ਹੁਣ ਆਪਣੀਆਂ 100 ਕਰੋੜ ਤੱਕ ਫਿਲਮਾਂ ਜਾਣ ਲੱਗ ਪਈਆਂ। ਹੁਣ ਆਪਣੇ ਕੋਲ ਹੌਲੀ ਹੌਲੀ ਮਤਲਬ ਪ੍ਰੋਡਿਊਸਰਾਂ ਨੂੰ ਟਰਸਟ ਹੋ ਜਾਣਾ ਕਿ ਹਾਂ ਅਸੀਂ ਇਨਵੈਸਟ ਕਰ ਸਕਦੇ ਹਾਂ ਤੇ ਵਾਪਸ ਆਊਗਾ। ਤੇ ਫਿਰ ਐਵੇਂ ਜੇ ਇਨਵੈਸਟ ਕਰਨਗੇ ਫਿਰ ਤਾਂ ਹੀ, ਕਿਉਂਕਿ ਇਹ ਫਿਲਮਾਂ ਮਹਿੰਗੀਆਂ ਬਣਦੀਆਂ, ਤੇ ਤਾਂ ਹੀ ਫਿਰ ਅਸੀਂ ਐਵੇਂ ਦੇ ਉਪਰਾਲੇ ਕਰ ਪਾਵਾਂਗੇ। ਤੇ ਇਹ ਹੁਣ ਸਾਨੂੰ ਬਸ ਸਾਥ ਚਾਹੀਦਾ ਸਾਰਿਆਂ ਦਾ ਕਿ ਇਹ ਸਾਰੇ ਪਰਿਵਾਰਾਂ ਦੇ ਨਾਲ ਪਰਿਵਾਰਕ ਫਿਲਮ ਆ, ਸਾਰੇ ਜਾਣੇ ਆਓ ਤੇ ਜ਼ਰੂਰ ਇਹ ਫਿਲਮ ਆ ਕੇ ਦੇਖੋ।
ਅੱਛਾ, ਤੁਸੀਂ ਲਾਸਟ ਸਵਾਲ, ਤੁਸੀਂ ਆਪਣੀ ਮਦਰ ਨੇ, ਤੁਹਾਡੀ ਮਦਰ ਨੇ ਕਿਹਾ ਕਿ ਸਾਡੇ ਦੇਖਣ ਲਈ ਕੋਈ ਮੂਵੀ, ਜਦੋਂ ਮਦਰ ਨੂੰ ਦੱਸਿਆ ਕਿ ਇਹ ਆਈਡੀਆ ਆਇਆ, ਅਸੀਂ ਹੁਣ ਇਹ ਮੂਵੀ ਬਣਾ ਰਹੇ ਹਾਂ, ਉਹਨਾਂ ਦਾ ਕੀ ਰਿਐਕਸ਼ਨ?
ਮਤਲਬ ਉਹਨਾਂ ਨੂੰ ਬਹੁਤ ਖੁਸ਼ੀ ਹੋਈ। ਮੈਂ ਹੁਣ ਕੁਛ ਕੁਛ ਸੀਨ ਕਿ ਘਰੇ ਹੁੰਦੇ ਐਡੀਟਿੰਗ ਚੱਲਦੀ ਰਹਿੰਦੀ ਆ, ਤੇ ਉਹਨਾਂ ਨੂੰ ਮੈਂ ਜਦੋਂ ਸੀਨ ਦਿਖਾਉਂਦਾ ਵਾਂ ਤੇ ਉਹ ਬਹੁਤ ਖੁਸ਼ ਹੁੰਦੇ ਕਿ ਹਾਂ, ਫਿਰ ਮੈਨੂੰ ਦੱਸਦੇ ਰਹਿੰਦੇ ਆ ਕਿ ਕਿਉਂਕਿ ਮੇਰੇ ਮਦਰ ਅੰਮ੍ਰਿਤਸਰ ਤੋਂ ਹੀ ਆ। ਹਾਂਜੀ, ਤੇ ਉਹਨਾਂ ਨੂੰ ਕਹਾਣੀ ਬਾਰੇ ਪੂਰਾ ਪਤਾ ਵਾ, ਜ਼ਿਆਦਾ ਪਤਾ ਵਾ, ਤੇ ਦਿਖਾਉਂਦਾ ਤੇ ਉਹਨਾਂ ਨੂੰ ਬਹੁਤ ਖੁਸ਼ੀ ਹੁੰਦੀ। ਹਾਂਜੀ।
ਜੀ, ਤਾਂ ਬਿਲਕੁਲ ਅਮਰ ਹੁੰਦਲ ਸਾਡੇ ਨਾਲ ਸੀਗੇ।
ਵਾਰਨਿੰਗ ਵਰਗੀ ਐਕਸ਼ਨ ਮੂਵੀਜ਼ ਤੋਂ ਬਾਅਦ ਹਿਸਟੋਰਿਕ ਮੂਵੀ ਪ੍ਰੈਜ਼ੈਂਟ ਕਰਨ ਜਾ ਰਹੇ ਆ, ਇਤਿਹਾਸ ਤੇ ਫਿਲਮ ਬਣਾਈ ਆ। ਉਮੀਦ ਕਰਦੇ ਹਾਂ ਕਿ ਤੁਸੀਂ ਵੀ, ਕਿਉਂਕਿ ਇਹਨਾਂ ਨੇ ਜਿੰਨੀ ਮਿਹਨਤ ਕਰਨੀ ਸੀ ਕਰ ਲਈ, ਹੁਣ ਤੁਸੀਂ ਵੀ ਜਿਹੜਾ ਹੈ ਇਹਨਾਂ ਦੀ ਮਿਹਨਤ ਨੂੰ ਦਾ ਮੁੱਲ ਮੋੜੋਗੇ। 30 ਅਗਸਤ ਨੂੰ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਜ਼ਰੂਰ ਦੇਖਿਓ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਰੋਕ, ਮੋਹਾਲੀ।